ਸਰ ਅੱਜ ਤੁਸੀਂ ਗਨਪੰਡ ਵੇਖਿਆ ਜੀ ਕਸਾ ਆਪਰੇਸ਼ਨ ਜਿਹੜਾ ਚਲਾਇਆ ਹੈਗਾ ਸਰ ਸਰ ਕਿੰਨੀ ਰਿਕਵਰੀ ਹੋਈ ਆ ਔਰ ਕਿੰਨੇ ਬੰਦੇ ਕਾਬੂ ਕੀਤੇ ਗਏ ਸਰ ਆ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਪੁਲਿਸ ਵੱਲੋਂ ਨਸ਼ਾ ਖਿਲਾਫ ਜਿਹੜੀ ਮਹਿੰਮ ਚੜੀ ਗਈ ਹੈ ਉਹਦੀ ਲੜੀ ਦੇ ਵਿੱਚ ਅੱਜ ਪੂਰੀ ਸਟੇਟ ਦੇ ਵਿੱਚ ਹੀ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜਾ ਚਲਾਏ ਜਾ ਰਹੇ ਆ ਜਲੰਧਰ ਰੂਰਲ ਡਿਸਟ੍ਰਿਕਟ ਦੇ ਵਿੱਚ ਵੀ ਕੁੱਲ 45 ਜਗ੍ਹਾ ਤੇ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਜਿਨ੍ਹਾਂ ਚੋਂ ਇੱਕ ਜਗ੍ਹਾ ਜਿਹੜੀ ਇਹ ਗੱਡਾਪਿੰਡ ਜਿੱਥੇ ਆਪਾਂ ਖੜ ਅ ਇਥੇ ਰੈਗੂਲਰ ਇਹ ਸਰਜਰੀ ਸਰਜਨ ਆਪਰੇਸ਼ਨ ਜਿਹੜੇ ਚਲਾਏ ਜਾਂਦੇ ਨੇ ਜਿਹੜੀਆਂ ਜਗ੍ਹਾ ਆਇਡੈਂਟੀਫਾਈ ਕੀਤੀ ਜਾਂਦੀਆਂ ਉਹ ਵੀ ਇਨਫੋਰਮੇਸ਼ਨ ਦੇ ਬੇਸਿਸ ਤੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਤੇ ਕੋਈ ਡਰੱਗਸ ਦੀ ਕਾਰਵਾਈ ਚੱਲ ਰਹੀ ਹੈ ਉੱਥੇ ਹੀ ਆਪਰੇਸ਼ਨ ਇਹ ਚਲਾਏ ਜਾਂਦੇ ਨੇ ਤੇ ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ ਹਾਈ ਤੱਕ ਜੋ ਸਾਡੇ ਕੋਲ ਡਾਟਾ ਆਇਆ ਹੈ ਉਹਦੇ ਮੁਤਾਬਕ 5 ਐਫਆਈਆਰ ਦਰਜ ਕੀਤੀਆਂ ਗਈਆਂ ਨੇ ਤੇ 7 ਬੰਦੇ ਜਿਹੜੇ ਹੈਗੇ ਆ ਅਰੈਸਟ ਕੀਤੇ ਗਏ ਨੇ ਇਹਦੇ ਵਿੱਚ ਫਾਰਮਾਸਿਓਟਿਕਲ ਡਰੱਗਸ ਦੀ ਤੇ ਹਿਊਰਨ ਦੀ ਜਿਹੜੀ ਰਿਕਵਰੀ ਵੀ ਹੋਈ ਹੈ ਜਿਹੜਾ ਡਾਟਾ ਹੈ ਤੁਹਾਨੂੰ ਵੱਖਰੀ ਤੌਰ ਤੇ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਦੇ ਆਫਿਸ ਵੱਲੋਂ ਸ਼ੇਅਰ ਵੀ ਕਰ ਦਿੱਤਾ ਜਾਏਗਾ ਠੀਕ ਹੈ ਸਰ ਇੱਕ ਜਿਹਦਾ ਡਰਗ ਤੋਂ ਇਲਾਵਾ ਇਹ ਤੇ ਜਿਹੜਾ ਸ਼ਰਾਬ ਦਾ ਵੀ ਬੜੀ ਤੇ ਬੋਲਬਾਲਾ ਹੈਗਾ ਇਕ ਪ੍ਰੈਕਟਮਿਕ ਜਿਹੜੀ ਸ਼ਰਾਬ बिकਦੀ ਹੈਗੀ ਚਿੱਟੇ ਕਲਰ ਦੀ ਪਤਾ ਨਹੀਂ ਕਿ ਕੀ ਕੈਮੀਕਲ ਮਿਕਸ ਕੀਤਾ ਹੈਗਾ ਸਰ ਉਹਦੇ ਬਾਰੇ ਕੀ ਕਹਿਣਾ ਹੈਗਾ ਉਹ ਵੀ ਇੱਥੇ ਕਾਫੀ बिकਦੀ ਹੈਗੀ ਆ ਉਹਨੂੰ ਵੀ ਸਰ ਉੱਤੋਂ ਵੀ ਕਰੋ ਮੜਿਆ ਕਰ ਵੀ ਸਰਕਾਰ ਜੀ ਪੰਜਾਬ ਸਰਕਾਰ ਵੱਲੋਂ ਜਿੰਨੀ ਵੀ ਇਲੀਗਲ ਤੌਰ ਤੇ ਵੇਚੀ ਜਾਂਦੀ ਸ਼ਰਾਬ ਉਹਦੇ ਖਿਲਾਫੀ ਰੈਗੂਲਰ ਤੌਰ ਤੇ ਮੁਹਿੰਮ ਚਲਾਈ ਜਾਂਦੀ ਹੈ ਤੇ ਇੱਥੇ ਜੇ ਇੱਥੇ ਕੋਈ ਇਹੇ ਦੀ ਤਰ੍ਹਾਂ ਇੱਕ ਤਰੀਕੇ ਦੀ ਪੰਨੀ ਵਾਲੀ ਜਿਹਨੂੰ ਆਪਾਂ ਸ਼ਰਾਬ ਕਹਿੰਦੇ ਆ ਜੋ ਉਹ ਵੀ ਮਿਲਦੀ ਹੈ ਤਾਂ ਉਹਦੇ ਖਿਲਾਫੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏਗੀ ਤੇ ਮੈਂ ਤੁਹਾਡੇ ਸਾਹਮਣੇ ਹੀ ਆਪਣਾ ਐਸਐਸਪੀ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਜਿਹੜੀ ਆਹ ਦੇਸੀ ਸ਼ਰਾਬ ਵਾਲੀ ਜਿਹੜੀ ਗੱਲ ਹੈ ਜੇ ਉੱਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਠੀਕ। ਥੈਂਕ ਯੂ ਸਰ।